ਮੰਮੀ ਜੀ।
ਹਾਂਜੀ।
ਉੱਠੋ ਹਾਂ।
ਆ ਜਾ, ਆ ਗਿਆ ਵਾ?
ਹਾਂਜੀ।
ਆ ਜਾ, ਬਹਿ ਜਾ।
ਛੱਡ ਆਇਆ ਮੈਂ ਕਿ ਸਿਆਪਾ ਖਾਨਾ।
ਚੱਲ ਕਿੱਦਾਂ ਫਿਰ, ਕੀ ਬੋਲਦੇ ਸੀਗੇ?
ਬੋਲਣਾ ਕੀ ਆ?
ਹਾਂ।
ਮਾਂ ਤੇ ਧੀ ਕਿਸੇ ਗੱਲ ਤੇ ਨਹੀਂ ਆਉਂਦੀਆਂ।
ਹੂੰ।
ਪਿਓ ਤੇ ਭਰਾ ਇੰਨੇ ਤਰਲੇ ਮਾਰਦਾ ਨਾ ਮੇਰੇ। ਮੈਂ ਕਿਹਾ ਤੁਸੀਂ ਥੋੜੀ ਵਸਣਾ ਵਾ ਮੇਰੇ, ਵਸਣਾ ਤੇ ਆ ਕੇ ਉਹਨੇ ਆ, ਉਹ ਤੇ ਕਿਸੇ ਗੱਲ ਤੇ ਨਹੀਂ ਆਉਂਦੀ।
ਉਹ ਤੇ ਇਹ ਤੇ ਗੱਲ ਹੈ। ਅੱਛਾ, ਉਹ ਉਦਾਂ ਦੀ ਉਦਾਂ ਹੀ?
ਉਦਾਂ ਦੀ ਉਦਾਂ ਹੀ ਆਕੜੀ ਆ ਕਿ।
ਤੇ ਮਾਂ?
ਮਾਂ ਵੀ ਉਦਾਂ ਦੀ ਕਿ ਮਾਂ ਪੋਚੀਆਂ ਪਾਈ ਜਾਂਦੀ ਉਹਨੂੰ।
ਅੱਛਾ, ਤੇ ਪਿਓ ਆਂਦਾ ਵੀ ਲੈ ਜਾ ਇਹਨੂੰ।
ਪਿਓ ਤੇ ਕਹਿੰਦਾ ਸੀ ਭਾ ਇਦਾਂ ਦੀਆਂ ਗੱਲਾਂ ਨਾ ਕਰੋ ਤੁਸੀਂ, ਕੋਈ ਗੱਲ ਨਹੀਂ ਅਸੀਂ ਵਸਾਉਣੀ ਆ। ਮੈਂ ਕਿਹਾ ਇਹਨੇ ਵਸਣਾ ਹੀ ਨਹੀਂ, ਵਸਣ ਵਾਲੇ ਤੇ ਕੰਮ ਹੀ ਨਹੀਂ ਹੈਗੇ।
ਨਹੀਂ, ਉਹਨੂੰ ਕਹਿਣਾ ਸਾਡਾ ਕਸੂਰ ਆ। ਆਹ ਨਾਲੇ ਸਾਡਾ ਕੀ ਕਸੂਰ ਆ, ਅਸੀਂ ਤਾਂ ਬਥੇਰੀ ਕੋਸ਼ਿਸ਼ ਕੀਤੀ ਰੱਖਣ ਦੀ।
ਹਾਂਜੀ।
ਹੁਣ ਅਗਲੀ ਕਹਿੰਦੀ ਕਿ ਮੈਨੂੰ ਮੇਰੇ ਘਰ ਛੱਡ ਕੇ ਆਓ, ਮੈਂ ਤਲਾਕ ਹੀ ਲੈਣਾ, ਤਲਾਕ ਹੀ ਲੈਣਾ ਵਾ। ਤੇ ਹੁਣ ਕੀ ਆਂਦੀ ਸੀ ਮਾਂ ਵੀ ਇਹੋ ਆਂਦੀ ਵੀ ਤਲਾਕ ਹੀ ਲੈਣਾ ਬਸ।
ਹੁਣ ਮੇਰੀ ਗੱਲ ਸੁਣੋ, ਮਾਂ ਤਾਂ ਨਹੀਂ ਬੋਲਦੀ ਮੈਨੂੰ ਕੁੱਖ ਵੀ, ਬਸ ਇਹੋ ਕਹਿੰਦੀ ਸੀ ਜਾ ਦਫਾ ਜਾ, ਠੀਕ ਹੈ ਜੀ।
ਹੂੰ। ਅੱਛਾ।
ਤੇ ਦੂਜੀ ਗੱਲ ਇੱਕ ਹੋਰ, ਮੈਂ ਉਹਦੀ ਮਾਂ ਨੂੰ ਸਾਫ਼-ਸਾਫ਼ ਕਹਿ ਆ ਤੇ ਪਿਓ ਨੂੰ ਵੀ ਕਹੇ ਆ, ਭਰਾ ਨੂੰ ਵੀ ਕਹੇ ਆ ਕਿ ਅਸੀਂ ਹੁਣ ਕੋਰਟ 'ਚ ਮਿਲਣਾ ਤੁਹਾਨੂੰ।
ਹੂੰ। ਚਲੋ ਆਹ ਫਿਰ ਕਰਨਾ ਵੀ ਕੀ ਆ ਹੁਣ। ਮੈਂ ਤੇ ਉਸੇ ਗੱਲ ਸੋਚ ਵਿੱਚ ਪਈ ਸੀ ਲੰਮੇ ਵੀ ਦੱਸ ਕੀ ਪਤਾ ਵਾ ਵੀ ਮੋੜੀ ਆਏ ਮੋੜੀ ਆਏ, ਮਾਂ ਸਿਆਣੀ ਨਿਕਲੇ, ਸਮਝਾ ਲੈ ਧੀ ਆਪਣੀ ਨੂੰ, ਪਰ ਨਹੀਂ ਹਨਾ, ਉਹਨੇ ਨਹੀਂ ਮੁੜਨਾ।
ਮੈਨੂੰ ਵੀ ਲੱਗਦਾ ਹੈ, ਪਹਿਲਾਂ ਮੈਨੂੰ ਵੀ ਲੱਗਦਾ ਹੈ।
ਹੂੰ। ਹੂੰ।
ਮੈਂ ਕਿਹਾ ਚੱਲ ਜੇ ਕਪੱਤ ਪਿਆ ਵਾ ਨਾ, ਕੋਈ ਨਾ ਕੋਈ ਮੇਰਾ ਢੋ ਮੇਲਾ ਲੱਗੂਗਾ, ਪਰ ਮੰਮੀ ਉਹ ਨਹੀਂ ਕਿਸੇ ਗੱਲ ਤੇ ਆਉਂਦੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਹੂੰ। ਚੱਲ ਕੋਈ ਨੀ, ਹੁਣ ਫਿਰ ਕੀ ਕਰਨਾ।
ਉਹਨੇ ਨਾ ਆਪਣੇ ਭਰਾ ਦਾ ਵੀ ਘਰ ਬਰਬਾਦ ਕਰ ਦੇਣਾ ਹੈ।
ਉਹੀ ਗੱਲ, ਉਹ ਵਿਚਾਰੀ ਜਿਹੜੀ ਉੱਥੇ ਆਈ ਆ, ਇੱਥੇ ਨੀ ਟਿਕਦੀ ਸੀਗੀ ਤੇ ਉੱਥੇ ਟਿਕਣਾ ਉਹਨੇ, ਉਹ ਤੇ ਮਾਂ ਲੱਗ ਗਏ ਆ।
ਹੂੰ। ਐਡਾ ਬੈਗ ਜਲਾ ਕੇ ਨਹੁੰ ਦੇ ਮੂੰਹ ਦੇ ਉੱਤੇ ਮਾਰਿਆ, ਦੱਸ ਮੈਂ ਵੇਖਾਂ ਮੂੰਹ ਵੱਲ ਕੀ ਇਹ ਕੀ ਕਰਦੀ ਹੈ, ਇਹਨੂੰ ਕਿੱਥੇ ਵਸਣ ਦੇਣਾ ਇਹਨਾਂ ਦੋਵਾਂ ਜਾਣੀਆਂ ਚਲਾਕਵਾਂ ਨੇ, ਇੱਥੇ ਤਾਂ ਸਾਡਾ ਬੇੜਾ ਗਰਕ ਕੀਤਾ ਵਾ।
ਹਾਂ, ਹੱਦ ਹੀ ਹੋ ਗਈ ਆ, ਹੱਦ ਹੀ ਹੋ ਗਈ। ਐਦਾਂ ਦਾ ਬੰਦਾ ਤਾਂ ਵੇਖਿਆ ਹੀ ਕਿਤੇ ਹਨਾ। ਪਰ ਮੈਨੂੰ ਤਾਂ ਨਾ ਇੱਕ ਗੱਲ ਦੀ ਬੜੀ ਸੋਚ ਆਉਂਦੀ ਹੈ ਕਿ ਸਾਰੇ ਪਿੰਡ ਨੇ ਕਹਿਣਾ ਵਾ ਵੀ ਇਹਦਾ ਆਲਾ ਦੁਆਲਾ ਜਿਹੜਾ ਵਾ ਉੱਥੇ ਵੀ ਧੀਆਂ ਨੂੰਹਾਂ ਵਸਦੀਆਂ ਹੀ ਆ, ਤੇ ਇਹੋ ਜਿਹੜੀ ਹੈ ਇਹੋ ਹੀ ਇਦਾਂ ਦੀ ਹੋ ਗਈ ਹੈ।
ਆਹੋ।
ਦੱਸ ਕਿੰਨੇ ਮੇਰੇ ਮੂੰਹ ਤੇ ਕਾਲਖ ਪੁੱਤ ਕੇ ਗਈ ਹੈ।
ਮੰਮੀ ਹੁਣ ਕੀ ਕਰੀਏ ਤੇ ਉਹ ਤੇ ਗਈ ਆ, ਹੁਣ ਕੀ ਕਰੀਏ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਕੀ ਕਰਨਾ ਕੀ ਆ, ਕਿਹਨੂੰ ਮੂੰਹ ਵਿਖਾ ਲੈਣਾ ਵਾ।
ਸਾਡੀ ਤੇ ਬੇਇੱਜ਼ਤਾ ਮਿੱਟੀ 'ਚ ਰਲਾ ਗਈ ਆ ਉਹ, ਗੱਲ ਕਾਹਦੀ ਆ, ਕਿਸੇ ਨੂੰ ਮੂੰਹ ਵਿਖਾਉਣ ਦੇ ਲਾਇਕ ਨਹੀਂ ਰਹੇ ਆਪਾਂ।
ਮੰਮੀ ਹੱਲੇ ਤੇ ਕਿਸੇ ਕੋਰਟ ਕਚਹਿਰੀ ਚ ਲੈ ਕੇ ਜਾਵਾਂਗੇ ਕਿਸੇ ਨੂੰ ਤੇ ਫੇਰ ਜ਼ਿਆਦਾ ਹੋਣਾ ਹੀ ਤੂੰ ਤੂੰ ਮੈਂ ਮੈਂ।
ਆਹ ਚੱਲ ਕੀ ਕਰਨਾ ਫਿਰ, ਹੁਣ ਵੇਖੀ ਜਾਊਗੀ।
ਹਾਂਜੀ, ਕਿੱਥੇ ਆ ਡੈਡੀ?
ਉਹ ਬਾਹਰ ਹੀ ਉੱਥੇ ਗਏ, ਡੈਡੀ ਨੇ ਕਿੱਥੇ ਜਾਣਾ ਵਾ।
ਚਲ ਮੈਂ ਜਾਣਾ ਵੇਖਾਂ ਕੀ ਕਰ।
ਹਾਂ, ਮਾੜੀ ਕਿਸਮਤ ਅੰਤਰੀ ਇਹੋ ਜਿਹੀ ਸਾਡੇ ਪੱਲੇ ਪੈ ਗਈ ਹੈ। ਚੱਲ ਜੋ ਹੋਊਗਾ ਹੁਣ ਵੇਖੀ ਜਾਊਗੀ।
ਹਾਏ ਹਾਏ, ਮੇਰੇ ਤੇ ਪੁੱਤ ਨੂੰ ਬੁਖਾਰ ਹੋ ਗਿਆ ਵਾ। ਬੁਖਾਰ ਹੋ ਗਿਆ ਮੇਰੇ ਪੁੱਤ ਨੂੰ? ਕੋਈ ਨੀ, ਮੈਂ ਤੇਰੇ ਡੈਡੀ ਨੂੰ ਕਹਿੰਦੀ ਆ ਦਵਾਈ ਲਿਆ ਦੇ। ਹੈਂ, ਮੇਰੇ ਪੁੱਤ ਨੂੰ ਬੁਖਾਰ ਹੋ ਗਿਆ ਵਾ, ਦਵਾਈ ਲਿਆ ਦਈਏ। ਮੇਰੇ ਕੋਲ ਸੋਹਣੇ ਪੁੱਤ ਨੂੰ ਦਵਾਈ ਲਿਆ ਕੇ ਦਿੰਦੀ, ਮੁੰਡਾ ਤੇ ਕਿਤੇ ਇਹਨੂੰ ਤਾਂ ਬੁਖਾਰ ਹੀ ਬੜਾ ਹੋ ਗਿਆ ਵਾ।
ਕੀ ਗੱਲ ਹੋਈ ਆ? ਹੈਂ?
ਬੁਖਾਰ ਬੜਾ ਹੋ ਗਿਆ, ਵੇਖਾਂ।
ਬੁਖਾਰ ਹੋ ਗਿਆ?
ਹੋਰ।
ਲਿਆ ਮੈਨੂੰ ਪੈਸੇ ਦੇ, ਮੈਂ ਲੈ ਕੇ ਜਾਣਾ, ਦਵਾਈ ਲਿਆਉਣਾ ਜਾ ਕੇ।
ਉੱਥੇ ਕੂਲਰ ਤੇ ਪਿਆ ਜੇ ਬਟੂਆ, ਮੇਰਾ ਨੀ ਜੀ ਕਰਦਾ ਤੇ ਲਾਗੋਂ ਜਾਣ ਨੂੰ।
ਇਹਨੂੰ ਚੁੱਕ ਕੇ ਲਿਆ, ਸਾਈਕਲ ਤੇ ਬਹਾਲ ਦੇ।
ਆ
ਆ ਜਾ ਪੁੱਤ, ਆ ਜਾ।
ਆ ਜਾ, ਆ ਜਾ।
ਡੈਡੀ ਦੇ ਨਾਲ ਚੱਲ ਜਾ।
ਮੇਰੀ ਗੱਲ ਸੁਣ, ਚੱਪਲ ਪਾਉਣੀ ਕਿ ਇੱਦਾਂ ਲੈ ਜਾ?
ਰਹਿਣ ਦੋ, ਇਹਨੇ ਵਿਚਾਰੇ ਨੇ ਕਿਹੜਾ ਤੁਰਨਾ ਵਾ, ਚੁੱਕ ਕੇ ਹੀ ਖੜਨਾ ਵਾ।
ਚੱਲ ਲੈ ਆਇਆ ਫਿਰ।
ਡਿੱਗ ਜੂਗੀ ਫਿਰ। ਹੈਂ,
ਮੈਂ ਬੁਰਾ ਜਿਹਾ ਇੰਨਾ ਲੱਗਿਆ ਆਖਣ ਵੀ ਉਹ ਚੱਪਲ ਵੀ ਨਹੀਂ ਪਾਈ।
ਵੇਖ ਲਓ ਜਦ
ਆ ਲੈ ਆਇਆ ਫੜ ਕੇ, ਲਿਆ ਮੈਨੂੰ ਫੜਾ ਦੇ। ਲੈ ਲੈ ਬਾਲ ਦੇ ਇੱਥੇ।
ਆਹੀ ਗਰਮ ਨਹੀਂ ਕਿਤੇ।
ਨਹੀਂ ਠੰਡੀ ਆ, ਛਾਵੇਂ ਲੱਗਾ ਸੀ ਨਾ।
ਹੈਂ,
ਬਹਿ ਜਾ ਪੁੱਤ, ਬਹਿ ਜਾ।
ਆ ਲੈ ਪੁੱਤ, ਬਹਿ ਜਾ, ਸਹੀ ਹੈ ਨਾ ਮੇਰਾ ਪੁੱਤ, ਚੱਪਲ ਨਾ ਡਿੱਗ ਪਈ ਮੰਮੀ।
ਚੱਲ ਨਹੀਂ ਡਿੱਗਦੀ। ਚਲੋ ਉੱਥੇ ਬਾਹਰ ਜਾ ਕੇ ਚੜ੍ਹਦੇ ਆ।
ਲੈ ਆਓ ਫਿਰ ਤੇ ਚੱਜ ਦੀ ਦਵਾਈ ਲਿਆਇਓ।
ਚੰਗੀ ਲਿਆਵਾਂਗੇ, ਚੈੱਕ ਕਰਾ ਕੇ ਲਿਆਵਾਂਗੇ। ਚੱਲ ਪੁੱਤ ਆ ਜਾ। ਉਹ ਬੱਲੇ ਬੱਲੇ, ਚੱਲ ਅੰਦਰ ਚੱਲ ਤੂੰ, ਮੰਮੀ ਕੋਲ ਚੱਲ ਅੰਦਰ, ਮੈਂ ਆ ਗਿਆ ਦਵਾਈ ਲਾ ਲਿਆਵਾਂ ਨਾਲ।
ਆ ਗਿਆ ਮੇਰਾ ਪੁੱਤ, ਮੇਰਾ ਪੁੱਤ ਦਵਾਈ ਲੈ ਆਇਆ।
ਓਹ ਬੜੀ ਗਰਮੀ ਆ ਬਾਹਰ ਤੇ ਲੋ ਬੜੀ ਵਗਣ ਡਈ ਆ। ਦਵਾਈ ਲਿਆਂਦੀ ਉਹ ਆ, ਦੋ ਤਿੰਨ ਸ਼ੀਸ਼ੀਆਂ ਦੇ ਦਿੱਤੀਆਂ ਉਹਨੇ ਤੇ ਉਹ ਆਂਦਾ ਸੀ ਦੇਈ ਜਾਇਓ ਧਿਆਨ ਨਾਲ।
ਜਿੱਦਾਂ ਜਿੱਦਾਂ ਦੱਸੀ ਆ ਨਾ, ਹੁਣ ਤੁਸੀਂ ਆਪ ਹੀ ਦਿਓ।
ਮੈਂ ਦੇ ਦੇਣਾ ਇੱਕ ਵਾਰੀ ਬਾਹਰ।
ਮੈਂ ਪਾਣੀ ਲਿਆਵਾਂ?
ਪਾਣੀ ਪੂਣੀ ਲਿਆ, ਚੱਪਲ ਲਾ ਦੇ ਇਹਦੀ।
ਇੱਥੇ ਬਹਿ ਜਾ ਮੇਰਾ। ਕਿਤੇ ਬੁਖਾਰ ਜ਼ਿਆਦਾ ਤਾਂ ਨਹੀਂ ਡਾਕਟਰ ਨੇ ਕਿਹਾ?
ਜ਼ਿਆਦਾ ਤਾਂ ਨਹੀਂ ਵੀ ਚੱਲ ਹੈ ਹੀ ਆ, ਗਰਮੀ ਨਾ ਹੋ ਗਿਆ ਵਾ। ਪੁੱਤ ਪੈ ਜਾ ਲੰਮੇ, ਪੱਖਾ ਛੱਡਦੇ ਆ ਉੱਤੇ ਹੈਂ।
ਛੱਡਿਆ ਵਾ ਪੱਖੇ ਅੰਤਰੇ ਦੀ ਹਵਾ ਹੀ ਹੋਣੀ ਇੱਕ ਵਾਰ ਤੇ।
ਜਾਂ ਨਾਲੇ ਤੁਹਾਨੂੰ ਪਾਣੀ ਪਿਆਲ, ਇਹਨੂੰ ਵੀ ਪਿਆਲ ਤੇ ਮੁੜ ਕੇ ਚਮਚਾ ਲਿਆਈ ਨਾਲ ਹੈ, ਦਵਾਈ ਵੀ ਦਈਏ।
ਹਾਂ ਲਿਆਉਂਦੀ। ਠੀਕ
ਅਗਮ ਤਾਂ ਉੱਠ ਪੁੱਤ, ਪਾਣੀ ਪੀ ਲਾ। ਉਹ ਬੱਲੇ ਬੱਲੇ, ਆ ਲੈ ਪੀ ਲੈ ਪਾਣੀ,
ਆ ਲੈ ਪੁੱਤ। ਵੇਖਾਂ ਮੁੰਡਾ ਤੇ ਕਿਤੇ ਵੇਖਾਂ ਸਿਰ ਚੋਂ ਸੇਕ ਨਿਕਲ ਡਿਆ।
ਪੀ ਲੈ, ਹੋਰ ਪੀ ਲੈ, ਹੋਰ ਪੀ ਲੈ। ਚੱਲ ਪੈ ਜਾ ਲੰਮੇ, ਮੈਂ ਵੀ ਪਾਣੀ ਪੀ ਲਾਂ ਤੇ ਆ ਭਾਂਡੇ ਲੈ ਜੀ।
ਲੈ ਮੇਰਾ ਨਿਆਣਾ ਵਾ ਨਾ, ਫੇਰ ਉੱਠ ਕੇ ਖੇਡਣ ਨੂੰ ਫਿਰਨ ਡਿਆ।
ਪੈ ਜਾ ਪੁੱਤ ਲੰਮੇ ਪੈ ਜਾ। ਜਾ ਲਿਆ ਚਮਚਾ, ਦਵਾਈ ਤੇ ਦਈਏ।
ਲੈ ਬਈ। ਵਕੀਲ ਸਾਹਿਬ, ਕੀ ਹਾਲ ਚਾਲ? ਚੁੱਕ ਲਿਆ ਜੀ, ਚੁੱਕ ਲਿਆ। ਮੈਂ ਤੇ ਫੋਨ ਚੁੱਕ ਲੈਣਾ, ਤੁਸੀਂ ਨਹੀਂ ਚੁੱਕਦੇ ਫੋਨ ਮੇਰਾ। ਅੱਛਾ ਠੀਕ ਆ, ਕੋਰਟ 'ਚ ਹੀ ਤੇ ਠੀਕ ਆ ਜੀ, ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਕਿਹੜੀ ਗੱਲ ਆ ਕੋਈ। ਹਾਂਜੀ, ਤੇ ਵਕੀਲ ਸਾਹਿਬ, ਜਿਹੜਾ ਮੈਂ ਤੁਹਾਨੂੰ ਕੰਮ ਕਿਹਾ ਸੀ ਉਹ ਕੀਤਾ ਕਿ ਨਹੀਂ? ਤੁਸੀਂ ਦੱਸਾਂ ਕੀ ਗੱਲ, ਤਲਾਕ ਦੇ ਪੇਪਰ ਕਰਾਓ ਰੈਡੀ ਮੇਰੇ ਸਾਰੇ। ਹਾਂਜੀ ਠੀਕ ਆ ਜੀ, ਕੋਈ ਗੱਲ ਨਹੀਂ, ਜਿਹੜਾ ਟਾਈਮ ਲੱਗਣਾ, ਸਮਾਂ ਲੱਗਣਾ, ਪੈਸੇ ਮੈਂ ਤੁਹਾਨੂੰ ਪਾ ਦਿੰਦਾ ਵਾ, ਉਹ ਤੇ ਹੈਗਾ ਹੀ ਹੈਗਾ ਵਾ।
ਤੁਹਾਡੀ ਵੀ ਮਿਹਰਬਾਨੀ ਆ, ਤੁਸੀਂ ਮੈਨੂੰ ਟਾਈਮ ਤੇ। ਹਾਂਜੀ, ਨਹੀਂ ਭਾਜੀ, ਦੱਸਾਂ ਕੀ ਗੱਲ ਆ ਸਾਹਿਬ ਜੀ, ਅਸੀਂ ਰਿਕੁਐਸਟਾਂ ਵੀ ਕਰਕੇ ਵੇਖ ਲਈਆਂ ਵਾ, ਮਿਹਨਤ ਤਰਲਾ ਕਰਕੇ ਵੇਖ ਲਿਆ, ਹਰ ਇੱਕ ਚੀਜ਼ ਕਰਕੇ ਵੇਖ ਲਈ ਆ, ਉਹ ਕਿਸੇ ਤੁੱਕ ਤੇ ਨਹੀਂ ਆਉਂਦੇ। ਠੀਕ ਆ ਜੀ, ਤੇ ਸਮਾਂ ਤੇ ਜਿਹੜਾ ਤੁਸੀਂ ਦਿੱਤਾ ਸੀ ਨਾ, ਅਸੀਂ ਜ਼ੋਰ ਲਾ ਕੇ ਵੇਖ ਲਿਆ ਵਾ ਆਪਣਾ, ਇਹ ਨਹੀਂ ਹੁਣ ਮੰਨਦੇ। ਠੀਕ ਆ ਜੀ, ਹੁਣ ਜੇ ਉਹਨੂੰ, ਹਾਂਜੀ ਠੀਕ ਆ, ਚਲੋ ਤੁਸੀਂ ਇਦਾਂ ਕਰੋ ਕਿ ਤੁਸੀਂ ਪੇਪਰ ਰੈਡੀ ਕਰਾ ਕੇ ਨਾ ਤੇ ਇਹਨਾਂ ਵੱਲ ਵੀ ਪੇਪਰ ਭੇਜੋ, ਇਹਨਾਂ ਨੂੰ ਪਤਾ ਲੱਗੇ ਕਿ ਹਾਂ ਬਾਈ ਫਾਹ ਪੈ ਗਿਆ ਵਾ ਸਾਡੀ ਗੱਲ। ਹਾਂਜੀ ਠੀਕ ਆ ਜੀ, ਹਾਂਜੀ। ਨਹੀਂ ਨਹੀਂ, ਤੁਸੀਂ ਇੱਕ ਅੱਧੇ ਦਿਨ ਦੇ ਵਿੱਚ ਨਾ ਸੰਮਣ ਇਹਨਾਂ ਵੱਲ ਭੇਜ ਦਿਓ, ਇਹਨਾਂ ਨੂੰ ਪਤਾ ਲੱਗ ਜੇ ਕਿ ਹਾਂ ਬਈ ਇਹ ਕੰਮ ਹੋਣਾ ਵਾ। ਹਾਂਜੀ, ਨਹੀਂ ਅਸੀਂ ਨਹੀਂ ਝੱਕਦੇ ਝੁਕਦੇ ਕਿਸੇ ਵੀ ਗੱਲ ਤੋਂ। ਠੀਕ ਆ ਜੀ, ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਓਕੇ ਜੀ, ਮੈਂ ਪਾ ਦਿੰਦਾ ਪੈਸੇ ਪੈਸੇ। ਓਕੇ ਜੀ, ਓਕੇ। ਲੈ ਬਈ, ਹੁਣ ਇਹਨਾਂ ਨੂੰ ਲੱਗੂਗਾ ਪਤਾ ਕਿ ਕਿੱਦਾਂ ਬੀਤਦੀ ਆ ਕਿਸੇ ਤੇ। ਠੀਕ ਆ ਨਾ, ਤਮਾਸ਼ਾ ਫੜਿਆ ਸੀ ਇਹਨਾਂ ਨੇ।
ਕਿਹਦਾ ਫੋਨ ਆ ਗਿਆ ਈ? ਇਹ ਤਾਂ ਬਲਜੀਤ ਦਾ ਵਾ। ਹੈਲੋ ਬਲਜੀਤ, ਸਤਿ ਸ਼੍ਰੀ ਅਕਾਲ ਬਾਊ। ਸਤਿ ਸ਼੍ਰੀ ਅਕਾਲ। ਹਾਂ ਹੁਣ ਠੀਕ ਆ, ਗਏ ਸੀਗੇ ਦਵਾਈ ਲੈਣ, ਦਵਾਈ ਲਿਆ ਕੇ ਤੇ ਦਿੱਤੀ ਆ ਤੇ ਡੈਡੀ ਆਪਣੇ ਦੇ ਨਾਲ ਦੂਜੇ ਕਮਰੇ 'ਚ ਸੁੱਤਾ ਵਾ, ਤੇ ਮੈਂ ਫਿਰ ਲਾਗੇ ਨਹੀਂ ਗਈ। ਮੈਂ ਕਿਹਾ ਚੱਲ ਨਿਆਣਾ ਵਾ ਤੇ ਦਵਾਈ ਦਾ ਅਸਰ ਜਿਹਾ ਹੋਇਆ ਵਾ ਤੇ ਤਾਂ ਹੀ ਸੁੱਤਾ, ਨਹੀਂ ਤਾਂ ਉੱਦਾਂ ਤਾਂ ਟਿਕਣ ਹੀ ਨਹੀਂ ਡਿਆ ਹੈਗਾ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰੀਂ ਕਿਸੇ ਗੱਲ ਦਾ ਵੀ, ਸਾਨੂੰ ਤੇਰੇ ਨਾਲੋਂ ਵੀ ਵੱਧ ਫਿਕਰ ਆ। ਹਾਂ ਚੱਲ ਕੋਈ ਨਹੀਂ, ਆ ਜੀ ਸ਼ਾਮਾਂ ਨੂੰ ਮਿਲ ਗਿਲ ਜਾਵੀਂ ਉੱਦਾਂ। ਠੀਕ ਹੈ ਠੀਕ ਹੈ, ਚੱਲ ਕੋਈ ਨਹੀਂ, ਠੀਕ ਕੋਈ ਨਹੀਂ, ਆ ਜੀ ਆ ਜੀ, ਓਕੇ ਓਕੇ। ਵੇਖ ਲਾ ਉਹਨੂੰ ਕਿੰਨਾ ਫਿਕਰ ਈ ਉਹ, ਭਾਵੇਂ ਅਸੀਂ ਦਵਾਈ ਵੀ ਲਿਆਤੀ ਤੇ ਫੇਰ ਮਾਂ ਹੀ ਆ, ਤਾਂ ਹੀ ਇੰਨਾ ਫਿਕਰ ਕਰਦੀ ਹੈ। ਚੱਲ ਕੋਈ ਗੱਲ ਨਹੀਂ, ਦਿੱਤੀ ਆ ਦਵਾਈ, ਆਰਾਮ ਕਰਨ ਡਿਆ ਵਾ, ਫੇਰ ਉਹਨੇ ਖੇਡਣ ਡਿਆ ਪੈਣਾ ਵਾ ਉੱਠ ਕੇ। ਇੱਕ ਵਾਰੀ ਵੇਖ ਕੇ ਆਉਂਦੀ ਆ ਏਦਾਂ।
ਹਾਏ ਹਾਏ, ਕਿਹਦਾ ਫੋਨ ਆ ਗਿਆ? ਆਹ ਕਿਹਦਾ ਨੰਬਰ ਹੈ? ਚਲੋ ਚੁੱਕ ਕੇ ਵੇਖ ਲੈਂਦੀ ਹਾਂ। ਹੈਲੋ, ਹਾਂਜੀ। ਹਾਂਜੀ, ਮੈਂ ਜਾਸੀ ਬੋਲਦੀ ਹਾਂ। ਹਾਂਜੀ। ਹਾਂਜੀ, ਮੇਰੇ ਘਰ ਵਾਲੇ ਦਾ ਨਾਮ ਪਰਮ ਹੀ। ਅੱਛਾ, ਉਹਨਾਂ ਨੇ ਕੇਸ ਫਾਈਲ ਕੀਤਾ ਡਿਵੋਰਸ ਦਾ? ਠੀਕ ਆ, ਕੋਈ ਨਹੀਂ, ਉਹ ਤਾਂ ਆ ਜਾਂਗੇ। ਅਤੇ ਫਿਰ ਹੁਣ ਸਾਨੂੰ ਵੀ ਦੱਸੋ ਵੀ ਸਾਨੂੰ ਵੀ ਵਕੀਲ ਕਰਨਾ ਪਊਗਾ। ਚਲੋ ਠੀਕ ਆ, ਕੋਈ ਨਹੀਂ, ਫਿਰ ਆ ਜਾਂਗੇ ਆਪਾਂ ਕੱਲ੍ਹ। ਹਾਂਜੀ, ਨਹੀਂ ਕੋਈ ਨਹੀਂ, ਮੈਂ ਆਪਣੇ ਘਰ ਗੱਲ ਕਰਕੇ ਫਿਰ ਮੈਂ ਤੁਹਾਨੂੰ ਦੱਸ ਦਿੰਦੀ। ਠੀਕ ਹੈ।
ਹਾਏ ਰੱਬਾ, ਕਿੰਨਾ ਚਲਾਕ ਨਿਕਲਿਆ ਇਹਨੇ ਤਾਂ ਸੱਚੀ ਫਾਈਲ ਕਰ ਦਿੱਤਾ ਵਾ ਡਿਵੋਰਸ। ਮੈਂ ਮੰਮੀ ਨੂੰ ਦੱਸਾਂ ਹੁਣ ਕੀ ਬਣੂਗਾ। ਮੈਨੂੰ ਤਾਂ ਸੀਗਾ ਚੱਲ ਧਮਕੀਆਂ ਹੀ ਦਿੰਦਾ ਵਾ, ਮੈਂ ਤਾਂ ਇੱਥੇ ਆਉਣ ਦੀ ਮਾਰੀ ਨੇ ਇਹਨੂੰ ਕਹਿ ਦਿੱਤਾ ਸੀ ਕਿ ਤੈਨੂੰ ਤਲਾਕ ਦੇ ਦੇਣਾ ਵਾ। ਇਹ ਤਾਂ ਸੱਚੀ ਉਹ ਰਾਹ ਨੂੰ ਤੁਰ ਪਿਆ ਵਾ। ਮੈਂ ਤਾਂ ਸੋਚਿਆ ਨਹੀਂ ਸੀਗਾ ਵੀ ਇੱਦਾਂ ਕਰੂਗਾ। ਮੈਨੂੰ ਸੀਗਾ ਚੱਲ ਡਰਾਵਾ ਹੀ ਦਿੰਦਾ ਵਾ, ਕੋਈ ਗੱਲ ਨਹੀਂ। ਮੰਮੀ ਨਾਲ ਗੱਲ ਕਰਦੀ ਹਾਂ। ਮੰਮੀ ਆਇਓ ਇੱਕ ਮਿੰਟ, ਗੱਲ ਸੁਣਿਓ।
ਆ ਗਈ ਪੁੱਤ।
ਆਓ ਇੱਥੇ ਬੈਠੋ।
ਹਾਏ ਹਾਂ ਪੁੱਤ, ਆਵਾਜ਼ਾਂ ਮਾਰਨ ਡਈ ਇੱਥੇ ਬਹਿ ਕੇ।
ਬਾਂਹ ਠੀਕ ਆ ਤੁਹਾਡੀ ਹੁਣ?
ਬਾਂਹ ਦਾ ਤਾਂ ਕੁਛ ਨਹੀਂ ਹਾਲ, ਪੀੜ ਨਹੀਂ ਹਟਣ ਡਈ।
ਬਹੁਤਾ ਹੀ ਪਤਾ ਨਹੀਂ ਕੀ ਮਾਰਤਾ ਡੈਡੀ ਨੇ ਏਦਾਂ ਦਾ।
ਹਾਂ, ਸੁੱਟਿਆ ਬੜੀ ਜ਼ੋਰ ਦੀ ਧੱਕਾ ਦੇ ਕੇ, ਉਹਦੇ ਕਰਕੇ। ਤੂੰ ਦੱਸ ਕੀ ਗੱਲ ਆ, ਆਵਾਜ਼ਾਂ ਮਾਰਨ ਡਈ?
ਮੈਂ ਤੁਹਾਨੂੰ ਆਵਾਜ਼ ਤਾਂ ਮਾਰੀ ਸੀਗੀ ਕਿ ਮੈਨੂੰ ਫੋਨ ਆਇਆ ਹੁਣੇ।
ਹਾਂ, ਕਿਹਦਾ ਫੋਨ ਆਇਆ ਵਾ?
ਪਤਾ ਨਹੀਂ ਕੌਣ ਬੋਲਣ ਡਿਆ ਸੀਗਾ ਤੇ ਉਹ ਮੈਨੂੰ ਕਹਿਣ ਡੇ ਕਿ ਪਰਮ ਨੇ ਡਿਵੋਰਸ ਦਾ ਕੇਸ ਕੀਤਾ ਵਾ ਫਾਈਲ, ਤੇ ਹੁਣ ਤਾਂ ਤੁਹਾਨੂੰ ਆਉਣਾ ਪੈਣਾ ਤੇ ਤੁਸੀਂ ਆਓ।
ਹੂੰ, ਅੱਛਾ, ਇਹਦੀ ਏਡੀ ਹਿੰਮਤ ਹੈ?
ਹੋਰ ਕੀ।
ਨਹੀਂ ਮੈਂ ਤੇ ਸੋਚਦੀ ਸੀਗੀ ਵੀ ਡਰਾਵਾਂਗੇ ਇਹਨਾਂ ਨੂੰ ਮਾਂ ਪੁੱਤਾਂ ਨੂੰ ਤੇ ਆਪੇ ਡਰ ਕੇ ਬਹਿ ਜਾਣਗੇ ਆਰਾਮ ਦੇ ਨਾਲ। ਉਹਨਾਂ ਤੇ ਚੰਗੀ ਅੱਤ ਚੁੱਕ ਲਈ ਆ। ਹੈ?
ਮੰਮੀ ਉਹ ਡਰਨ ਵਾਲਾ ਨਹੀਂ ਹੈਗਾ, ਉਹ ਬੜਾ ਭੈੜਾ ਵਾ।
ਅੱਛਾ, ਉੱਥੋਂ ਤੱਕ ਪਹੁੰਚ ਗਿਆ, ਕੋਟਾਂ ਤੱਕ ਪਹੁੰਚ ਗਿਆ ਵਾ।
ਹੋਰ ਕੀ, ਉਹ ਜਿਹੜੀ ਗੱਲ ਕਹਿ ਦੇ ਤੁਹਾਨੂੰ ਪਤਾ ਕਰਦਾ ਹੀ ਹੁੰਦਾ ਵਾ ਬਾਅਦ ਚ।
ਕੋਈ ਗੱਲ ਨਹੀਂ, ਜੇ ਇਹ ਕਰਦੇ ਆ ਨਾ ਤੇ ਤਰੀਕੇ ਮੈਨੂੰ ਵੀ ਬੜੇ ਆਉਂਦੇ ਆ। ਜੇ ਇਹਨਾਂ ਨੂੰ ਦਾਜ ਦੇ ਕੇਸ ਵਿੱਚ ਨਾ ਨਾ ਫਸਾਇਆ ਤੇ ਮੇਰਾ ਨਾਂ ਵੀ ਜੀਵਨ ਨਹੀਂਗਾ। ਹੈ?
ਨਹੀਂ ਤੇ ਮੰਮੀ ਹੁਣ ਕੀ ਕਰਨਾ ਵਾ, ਸੱਚੀ ਦੇਣਾ ਵਾ ਡਿਵੋਰਸ?
ਡਿਵੋਰਸ ਨਹੀਂਗਾ ਦੇਣਾ। ਇਹ ਕੀ ਸੋਚਦਾ ਵਾ ਵੀ ਇਹ ਮੁੜ ਕੇ ਵਿਆਹ ਕਰ ਲੂਗਾ ਹੋਰ? ਇਹਨੂੰ ਨਾ ਜੀਂਦਿਆਂ ਤੇ ਛੱਡਣਾ ਨਾ ਮਰਿਆ ਛੱਡਣਾ।
ਸੋਚਦਾ ਤਾਂ ਹੈ ਹੀ ਹੋਣਾ।
ਮੈਂ ਵੇਖੀ ਸੀ ਤਾਂ ਬਣਾਉਣੀ ਕੀ ਆ। ਲੈ ਫੋਨ ਫੜਾ ਮੈਨੂੰ ਜਰਾ, ਫੋਨ ਲਾ ਕੇ ਦੇ ਇਹਨੂੰ ਮੱਤ ਮੈਂ ਹੁਣੇ ਦਿੰਨੀ ਇਹਨੂੰ।
ਹਾਂ ਕਰੋ ਤਾਂ ਸਹੀ ਇਹਨਾਂ ਗੱਲ, ਕੀ ਪਤਾ ਚੁੱਕ ਹੀ ਲਵੇ।
ਹਾਏ, ਇੱਕ ਤੇ ਮੇਰੀ ਬਾਂਹ ਦਾ ਬੁਰਾ ਹਾਲ ਕਰ ਛੱਡਿਆ ਵਾ।
ਆ ਲਓ।
ਲਿਆ ਪੁੱਤ, ਆ ਵੇਖ ਲਾ, ਬੈਲ ਜਾਣ ਡਈ, ਚੁੱਕਣ ਨਹੀਂ ਡਿਆ। ਪਤਾ ਨਾ ਆਪਣੀਆਂ ਕਰਤੂਤਾਂ ਦਾ।
ਦੁਬਾਰਾ ਲਾ ਲੈਂਦੇ ਆ।
ਆ ਲੈ ਫੇਰ ਲਾ,
ਲਓ ਹੁਣ ਚੱਕ ਲੂਗਾ।
ਕਿੰਨਾ ਕੁ ਚਿਰ ਨਾ ਚੁੱਕੂਗਾ। ਹਾਂ, ਕੀ ਬਿਮਾਰੀ ਆ? ਫੋਨ ਕਿਉਂ ਨਹੀਂ ਚੁੱਕਦਾ? ਹੈਂ, ਬੜੀ ਤੇਰੀ ਤਮਾ ਵਿਗੜੀ ਆ, ਚੇਤਾ ਭੁੱਲ ਗਿਆ ਲੱਗਦਾ ਸਾਡਾ। ਹੂੰ, ਨਾ ਮੈਨੂੰ ਇੱਕ ਗੱਲ ਦੱਸ ਵੀ ਤੂੰ ਕੀ ਸੋਚਿਆ ਵੀ ਕੋਰਟ ਜਾ ਕੇ ਤੇ ਇਹਨਾਂ ਨੂੰ ਉੱਥੇ ਘਸੀਟੂਗਾ ਮੈਂ? ਇਹ ਤੇਰੇ ਸੁਪਨੇ ਸੁਪਨੇ ਹੀ ਰਹਿ ਜਾਣੇ ਆ, ਠੀਕ ਵਾ ਨਾ? ਆਹੋ, ਇੱਕ ਜਿਹੜੀ ਤੇਰੀ ਮਾਂ ਵਾ ਤੈਨੂੰ ਸਕੀਮਾਂ ਦੇਣ ਵਾਲੀ, ਉਹਨੂੰ ਨਾ ਨਾ ਰਗੜਿਆ ਫੜ ਕੇ ਮੈਂ ਅਦਾਲਤਾਂ ਦੇ ਵਿੱਚ ਤੇ ਮੇਰਾ ਨਾਂ ਵੀ ਜੀਵਨ ਨਹੀਂ। ਹਾਂ, ਤੂੰ ਚਾਹੁੰਦਾ ਹੋਣਾ ਵਾ ਤਲਾਕ ਲੈ ਲੂੰਗਾ ਤੇ ਦੂਜਾ ਵਿਆਹ ਕਰ ਲਾਂਗੇ, ਹਨਾ? ਇਹ ਸੁਪਨੇ ਭੁੱਲ ਹੀ ਜਾ, ਠੀਕ ਆ ਨਾ? ਐਡੀ ਛੇਤੀ ਨੀ ਤੇਰੀ ਖਲਾਸੀ ਕਰਨੀ ਆਪਾਂ। ਵੇਖੀਆਂ ਤੇਰੇ ਤੇ ਦਾਜ ਦੇ ਕਿਦਾ ਠੋਕ ਠੋਕ ਕੇ ਕੇਸ ਪਾਉਨੇ ਆ, ਨਾਲੇ ਮੇਰੀ ਧੀ ਨੂੰ ਕੁੱਟ ਕੇ ਬਾਹਰ ਕੱਢਿਆ। ਵੇ ਤੇਰੀ ਜੁਰਤ ਕਿੱਦਾਂ ਪਈ?
ਮੈਨੂੰ ਤਾਂ ਪਤਾ ਹੀ ਨਹੀਂ ਸੀ ਲੱਗਾ ਵੀ ਤੁਸੀਂ ਮਾਂ ਪੁੱਤਾਂ ਨੇ ਆਹ ਹਾਲ ਕੀਤਾ ਸੀ ਉਹਦਾ। ਇਹ ਲਾਉਂਦੇ ਆ ਨਾ ਤੁਹਾਡੇ ਤੇ ਕੇਸ ਇੱਕ ਮਾਰਕੁੱਟ ਦਾ ਤੇ ਇੱਕ ਪਾਵਾਂਗੇ ਦਾਜ ਦਾ, ਤੇ ਵੇਖੀ ਸਹੀ ਤੁਹਾਡੇ ਨੱਕ ਦੀਆਂ ਲਕੀਰਾਂ ਨਿਕਲਦੀਆਂ। ਤੇ ਮਰ ਜਾਓ, ਵੇਖਿਓ ਕਿਤੇ ਹੱਥ ਜੋੜਦੇ ਮਗਰ ਮਗਰ ਨਾ ਫਿਰੋਗੇ ਤੇ ਗੱਲ ਕਰਿਓ। ਲੱਗਾ ਵੱਡਾ ਵਕੀਲ ਕਰਨ। ਹੂੰ ਕੋਈ ਨਹੀਂ ਕੋਈ ਨਹੀਂ, ਹਾਂ ਚੱਲ ਚੱਲ ਤੂੰ, ਅਸੀਂ ਵੀ ਆਵਾਂਗੇ, ਟੌਰ ਨਾ ਆਵਾਂਗੇ। ਆਹੋ ਵੇਖੀਆਂ ਜਦੋਂ ਦੋ ਤਿੰਨ ਕੇਸ ਪਏ ਤੇਰੇ ਉੱਤੇ, ਹੱਥ ਨਾ ਜੋੜਦਾ ਫਿਰੇਂਗਾ ਤੇ ਗੱਲ ਕਰੀ। ਕਿੱਦਾਂ ਗੱਲਾਂ ਆਉਂਦੀਆਂ ਟੁੱਪ ਟੁੱਪ ਇਹਨੂੰ ਨਾ। ਚੱਲ ਚੰਗਾ, ਗੱਲਾਂ ਨਾ ਕਰ ਬਹੁਤੀਆਂ, ਮਿਲਾਂਗੇ ਹੁਣ ਉੱਥੇ ਹੀ। ਚੰਗਾ। ਆਕੜ ਵੇਖ ਇਹਦੀ, ਰੱਸੀ ਸੜ ਗਈ ਆ ਤੇ ਬਲ ਨਹੀਂ ਗਿਆ।
ਕੀ ਕਹਿੰਦਾ ਵਾ? ਇਹ ਨਹੀਂ ਹਟਦਾ ਜ਼ਬਾਨ ਚਲਾਉਣਾ।
ਆ ਆ ਫੜ।
ਕੀ ਕਹਿੰਦਾ ਵਾ ਹੁਣ?
ਕਹਿਣਾ ਕੀ ਆ, ਅਸੀਂ ਸਭ ਕੁਝ ਸੋਚ ਸਮਝ ਕੇ ਕੀਤਾ ਵਾ, ਹੈ ਆਪਾਂ ਇਹ ਫੈਸਲਾ ਲੈਣਾ ਨਹੀਂ ਚਾਹੁੰਦੇ, ਪਰ ਜਿਹੜੀ ਤੁਸੀਂ ਸਾਡੀ ਹਾਲਤ ਕੀਤੀ ਆ ਨਾ, ਅਸੀਂ ਤਾਂ ਹੀ ਇਹ ਕਦਮ ਚੁੱਕਿਆ ਆਂਦਾ। ਮੈਂ ਕੋਈ ਗੱਲ ਨਹੀਂ।
ਅਸੀਂ ਕਿਹੜੇ ਇਹਨੂੰ ਸੂਲੀ ਤੇ ਟੰਗ ਦਿੱਤਾ ਹੈਗਾ?
ਐਵੇਂ ਹੀ ਮਾਂ ਦੇ ਪਿੱਛੇ ਲੱਗ ਕੇ ਡਿਆ ਜ਼ਬਾਨਾਂ ਚਲਾਉਣ। ਉਹੋ ਜੀ ਮਾਂ ਵਾ ਜਿਹੜੀਆਂ ਇਹੋ ਜਿਹੀਆਂ ਸਕੀਮਾਂ ਦਿੰਦੀ ਆ। ਵੇਖੀਆਂ ਜਦੋਂ ਧੂ ਕੇ ਖੜੇ ਦੋਵੇਂ ਮਾਂ ਪੁੱਤ ਉੱਥੇ, ਤੇ ਫਿਰ ਤਰਲੇ ਲੈਣੇ ਦੋਵਾਂ ਨੇ। ਆ ਦੋਵੇਂ ਕੇਸ ਠੋਕ ਠੋਕ ਕੇ ਪਾ ਦੇਣੇ ਇਹਨਾਂ ਦੇ ਉੱਤੇ, ਹੁਣ ਵੇਖੀ ਜਾਊਗੀ। ਜਦੋਂ ਇਹਨਾਂ ਨੂੰ ਸ਼ਰਮ ਕੋਈ ਨਹੀਂ ਤੇ ਸਾਨੂੰ ਕਾਹਦੀ ਆ? ਠੀਕ ਆ ਨਾ ਪੁੱਤ?
ਮੰਮੀ, ਡੈਡੀ ਕੀ ਕਹਿਣਗੇ? ਡੈਡੀ ਨੇ ਤਾਂ ਅੱਗੇ ਇੰਨੇ ਲੜਾਈ ਪਾਈ ਆ ਘਰ ਦੇ ਵਿੱਚ ਤੇ ਹੁਣ।
ਜੇ ਡੈਡੀ ਤੇਰਾ ਚੰਗਾ ਹੁੰਦਾ ਨਾ, ਇੱਥੋਂ ਤੱਕ ਕੰਮ ਪਹੁੰਚਣਾ ਹੀ ਨਹੀਂ ਸੀ। ਇਹਨਾਂ ਨੇ ਸਹਿਣਾ ਦਿੱਤੀਆਂ ਦੋਵਾਂ ਪਿਓ ਪੁੱਤਾਂ ਨੇ ਉਹਨੂੰ, ਤੇ ਉਹਦੀ ਹਿੰਮਤ ਵੱਧ ਗਈ। ਨਹੀਂ ਤੇ ਉਹਦੀ ਏਡੀ ਹਿੰਮਤ ਕਿੱਥੋਂ ਸੀਗੀ? ਉਹ ਤਾਂ ਡਰਦਾ ਫਿਰਦਾ ਸਾਡੇ ਗਾੜੀ ਗਾੜੀ। ਇਹ ਸਾਰਾ ਬੇੜਾ ਗਰਕ ਕਿੰਨਾ ਦਾ ਹੋਇਆ ਈ ਪਿਓ ਪੁੱਤਾਂ ਦਾ। ਹੁਣ ਮੇਰਾ ਇਰਾਦਾ ਇਹਨਾਂ ਨੂੰ ਪੁੱਛਾਂ ਵੀ ਲਓ ਤਲਾਕ ਦੇ ਆ ਜਾਣੇ ਜੇ ਕਾਗਜ਼, ਭੁਗਤ ਲਓ ਹੁਣ ਗਾਂਹ ਹੋ ਕੇ। ਹੈਂ,
ਨਹੀਂ, ਕੋਈ ਨਹੀਂ, ਪੁੱਛੋ ਤੁਸੀਂ ਜਾ ਕੇ ਹੁਣ।
ਹੱਦ ਹੋਈ ਇਹਨਾਂ ਵਾਲੀ। ਵੇਖਾਂ ਭਲਾ ਜਾ ਕੇ ਫਿਰ ਮੈਂ,
ਸਾਰਾ ਕਸੂਰ ਹੀ ਉਹਦਾ ਵਾ ਨਵ ਦਾ। ਨਾ ਉਦਣ ਉਹ ਮੇਰੇ ਨਾਲ ਏਦਾਂ ਲੜਾਈ ਕਰਕੇ ਮੈਨੂੰ ਭੇਜਦੀ ਇੱਥੋਂ ਤੇ ਨਾ ਮੈਂ ਉੱਥੇ ਜਾ ਕੇ ਉਹਨਾਂ ਨਾਲ ਲੜਦੀ।
ਤਾਂ ਹੀ ਉਹਨਾਂ ਦੀ ਹਿੰਮਤ ਪੈ ਗਈ ਨਾ। ਕੋਈ ਨਹੀਂ, ਇਹਨੂੰ ਕਿਹੜਾ ਟਿਕਣ ਦੇਣਾ ਆਪਾਂ, ਤੇ ਵੇਖਾਂ ਜਾ ਕੇ ਮੈਂ।
ਨਵਦੀਪ, ਇੱਧਰ ਆ।
ਹਾਂਜੀ, ਦੱਸੋ।
ਮੈਂ ਤਾਂ ਕਹਿੰਦੀ ਰਹਿਨੀ ਆ ਨਾ ਵੀ ਕਿਤੇ ਖੜਦੇ ਨਹੀਂ ਆ। ਅੱਜ ਬਣਾ ਹੀ ਲਿਆ ਪਲਾਨ, ਅੱਜ ਨਾ ਸ਼ਾਮ ਨੂੰ ਡਿਨਰ ਬਾਹਰ ਹੀ ਕਰਨੇ ਆ।
ਅੱਛਾ।
ਹਾਂ, ਤੇ ਤਿਆਰ ਹੋ ਜੀ ਟਾਈਮ ਨਾਲ ਤੇ ਚੱਲਾਂਗੇ, ਨਾਲੇ ਘੁੰਮਾ ਫਿਰਾਂਗੇ।
ਵੇ ਪੱਛੀ ਲੱਗੇ ਤੇਰੇ ਡਿਨਰ ਨੂੰ, ਹੈ ਕਿੱਡਾ ਡਿਨਰ ਕਰਾਉਣ ਡਿਆ ਇਹਨੂੰ। ਇਹਦੇ ਤੇ ਪਾਏ ਪੁਆੜੇ ਆ ਸਾਰੇ। ਸਿਰ ਤੇ ਬਿਠਾ ਲੈ ਮੇਰੇ ਸਿਰ ਤੇ, ਤੈਨੂੰ ਠੰਡ ਪੈ ਜੇ।
ਮੰਮੀ, ਕੀ ਹੋ ਗਿਆ ਏ? ਫਿਰ ਕੀ ਹੋ ਗਿਆ ਜੇ ਚੱਲ ਜਾਂਗੇ ਤੇ?
ਅੱਛਾ, ਘਰ ਭੈਣ ਆਣ ਕੇ ਬੈਠੀ ਆ, ਉਧਰੋਂ ਬੇੜਾ ਗਰਕਣਾ ਨੂੰ ਖੱਤਾ ਡਿਆ ਵਾ ਕੋਰਟ ਕਚਹਿਰੀਆਂ 'ਚ ਫਿਰਨ। ਹੈ ਸੰਮਣ ਭੇਜਣੇ ਉਹਨੇ ਸੰਮਣ।
ਤੇ ਮੰਮੀ, ਇਹ ਚ ਸਾਡਾ ਕੀ ਕਸੂਰ ਹੈ?
ਵੇਖਾਂ ਕਲਜੁਗੀ ਭਰਾ ਵੇ ਨਖੱਤਿਆ, ਤੈਨੂੰ ਮਾਸਾ ਸ਼ਰਮ ਨਹੀਂ ਆਉਂਦੀ ਹਾਕਲ ਕਹਿੰਦੇ ਨੂੰ? ਵੇ ਤੇਰੀ ਜਵਾਨ ਭੈਣ ਵਾ, ਘਰ ਬਹਿ ਜੂਗੀ, ਲੋਕੀ ਗੱਲਾਂ ਕਰਨਗੇ। ਇਹਦੇ ਪਿੱਛੇ ਲੱਗਾ ਵਾ, ਇਹਨੂੰ ਡਿਨਰ ਕਰਾਉਂਦਾ ਫਿਰਦਾ ਮਾਰ।
ਉਹਨਾਂ ਮੰਮੀ ਉਹ ਕੀ ਕਹਿਣ ਡਈ, ਇਹਨੂੰ ਕਿੰਨੀ ਵਾਰੀ ਛੱਡ ਕੇ ਆਏ ਆ।
ਰਹਿੰਦੀ ਤਾਂ ਉਹ ਆਪ ਨਹੀਂ ਉੱਥੇ ਤੇ ਕਸੂਰ ਤੁਸੀਂ ਦੂਜਿਆਂ ਦਾ ਕੱਢਦੇ ਰਹਿੰਦੇ ਹੋ।
ਆਹੋ,
ਤੂੰ ਚੁੱਪ ਹੀ ਕੀਤੀ ਰਹਿ, ਤੂੰ ਨਾ ਬੋਲ।
ਏਦਾਂ ਦੀ ਚੋਪੀ ਕਰਾਉਂਦੇ ਰਹੋ ਸਾਰਿਆਂ ਨੂੰ।
ਬੋਲ। ਤੇ ਫਿਰ ਆਉਂਦੇ ਕਾਹਦੇ ਲਈ ਉਹ ਸਾਡੇ ਲਾਗੇ ਜੇ ਤੁਸੀਂ ਸਾਨੂੰ ਚੁੱਪ ਹੀ ਕਰਾਉਣਾ ਹੁੰਦਾ ਵਾ ਤੇ?
ਨੀ ਚੁੱਪ ਕਰ ਜਾ, ਤੇਰੇ ਵੱਲ ਨਹੀਂ ਆਈ ਮੈਂ, ਆਪਣੇ ਪੁੱਤ ਵੱਲ ਆਈ ਆ। ਬਹੁਤੀਆਂ ਗੱਲਾਂ ਕਰਦੀ ਫਿਰਨੀ ਆ। ਜਾ ਚੱਲ ਜਾ ਮੇਰੇ ਨਜ਼ਰਾਂ ਸਾਹਮਣੇ, ਮੈਨੂੰ ਨੀ ਚੰਗੀ ਲੱਗਦੀ ਤੂੰ।
ਮੈਂ ਨਹੀਂ ਜੀ ਜਾਣਾ ਹੈਗਾ, ਤੁਹਾਡਾ ਤਾਂ ਇਹੋ ਹੀ ਕੰਮ ਰਹਿੰਦਾ ਵਾ।
ਮੈਂ ਤੇਰੇ ਨਾਲ ਮੂੰਹ ਨਹੀਂ ਲੱਗਦੀ। ਵੇ ਮੇਰੀ ਗੱਲ ਸੁਣ ਇੱਧਰ ਮੂੰਹ ਕਰਕੇ।
ਨਵਦੀਪ ਚੁੱਪ ਕਰ ਤੂੰ।
ਚੁੱਪ ਕਰਾਉਣਾ ਇਹਨੂੰ, ਤੂੰ ਹੀ ਸਿਰ ਤੇ ਚੜਾ ਛੱਡੀ, ਜ਼ਬਾਨ ਵਧਾ ਛੱਡੀ ਆ। ਹੁਣ ਚੁੱਪ ਕਰ ਜਾ ਨਵਦੀਪ। ਲੈ ਜਾ ਡਿਨਰ ਤੇ ਲੈ ਜਾ, ਬੜੀ ਖੁਸ਼ੀ ਦੀ ਗੱਲ ਵਾ।
ਉਹ ਖੜਾਂਗਾ।
ਖੜੇਂਗਾ ਤੂੰ, ਤੂੰ ਬਾਹਰ ਜਾ ਕੇ ਦੱਸੀ ਮੈਨੂੰ।
ਆਹੋ, ਤੂੰ ਹੀ ਡੱਕਿਓ ਨਾ।
ਹੈ ਟੱਕਣਾ ਵਾ ਮੈਂ।
ਨਾਲੇ ਤੁਹਾਨੂੰ ਸੁਪਨਾ ਆਇਆ ਵਾ ਵੀ ਸੰਮਣ ਆਉਣੇ ਆ, ਉਹ ਤੇ ਪਿਆਦਾ ਲੈ ਕੇ ਆਉਂਦਾ ਹੁੰਦਾ ਏ।
ਕੋਈ ਗੱਲ ਨਹੀਂ, ਹੌਸਲਾ ਕਰ, ਆ ਜਾਊਗਾ ਪਿਆਦਾ ਵੀ। ਹੈ ਫੋਨ ਆਇਆ ਵਕੀਲ ਦਾ, ਅਗਲੇ ਨੇ ਦੱਸਤਾ ਵਾ ਵੀ ਬੇੜਾ ਗਰਕ ਗਿਆ ਹੁਣ ਖੱਤੇ ਦਾ। ਠੀਕ ਵਾ ਨਾ? ਹੁਣ ਠੰਡ ਪੈ ਜਾਣੀ ਇਹਦੇ ਕਲੇਜੇ ਵਿੱਚ ਵੀ, ਇਹ ਵੀ ਇਹੋ ਕੁਛ ਚਾਹੁੰਦੀ ਸੀ।
ਉਹ ਮੰਮੀ, ਸਾਰਾ ਕਸੂਰ ਤੁਹਾਡਾ ਏ, ਇੱਥੋਂ
ਤੇ ਮੰਮੀ ਦੱਸ ਇਹਦੇ ਚ ਮੇਰਾ ਕੀ ਕਸੂਰ ਆ?
ਅੱਛਾ
ਤੱਕ ਤੁਸੀਂ ਲੈ ਕੇ ਆਏ ਹੋ।
ਬੱਲੇ ਵੇ ਤੇਰੇ, ਕਸੂਰ ਸਾਰਾ ਮੇਰਾ ਵਾ।
ਉਹ ਆ ਉਹ ਭਾਜੀ ਆਇਆ ਛੱਡਣ ਤੇ ਕਿੱਦਾਂ ਬੋਲੇ ਹੋ ਉਹਨੂੰ ਤੁਸੀਂ?
ਬੋਲਣ ਲੱਗਿਆ ਤੇ ਤੁਸੀਂ ਵੇਂਦੇ ਨਹੀਂ ਹੋ, ਅਗਲੇ ਦਾ ਫੱਕਾ ਨਹੀਂ ਛੱਡਦੇ ਹੈਗੇ ਤੁਸੀਂ।
ਵੇਖਾਂ ਹਾਂ,
ਫਿਰ ਵੀ ਜਵਾਈ ਭਾਈ ਏ।
ਜਵਾਈ ਭਾਈ ਬੜੀਆਂ ਸੋਹਣੀਆਂ ਕਰਤੂਤਾਂ ਕਰਨ ਡਿਆ ਵਾ। ਇਹੋ ਜਿਹੇ ਜਵਾਈ ਭਾਈ ਨੂੰ ਤੇ ਚੰਗੀ ਤਰ੍ਹਾਂ ਫੜ ਕੇ ਦਬੀੜ ਦੇਣੀ ਚਾਹੀਦੀ ਆ। ਹੈ ਤੁਹਾਡੇ ਕੋ ਸਰਿਆ ਕੋ ਨਹੀਂ ਪਿਓ ਪੁੱਤਾਂ ਕੋ, ਤੁਸੀਂ ਉਹਨੂੰ ਭੂਏ ਚੜਾ ਕੇ ਉਹਦੀ ਜੁੱਤ ਪੈ ਗਈ। ਵੇ ਉਹਦੀ ਤੇ ਮਾਸਾ ਜੁੱਤੀ ਹੈ ਨਹੀਂ ਸੀਗੀ।
ਮੰਮੀ ਜੇ ਇਹੋ ਕੰਮ ਪਿੰਦਰ ਨਾਲ ਹੋਏ ਹੈ ਤੇ ਸਹੁਰੇ ਤੇ ਫਿਰ ਤੁਹਾਨੂੰ ਗੁੱਸਾ ਨਾ ਲੱਗੂਗਾ?
ਨਹੀਂ ਮੈਂ ਚੀਰ ਕੇ ਰੱਖ ਦੂੰਗੀ, ਠੀਕ ਵਾ ਨਾ? ਨਹੀਂ ਤੁਹਾਡੀ ਹਿੰਮਤ ਕਿੱਦਾਂ ਪਵੇ ਇੰਨੀ ਗੱਲ ਕਹਿਣ ਦੀ? ਮੇਰੇ ਪੁੱਤ ਨੂੰ ਇਦਾਂ ਵੀ ਕਰੇ ਹਾਂ ਮਾਸਾ, ਵੇਖੀ ਸਹੀ ਕਿੱਥੋਂ ਤੱਕ ਪਹੁੰਚਾਉਣੀ ਆ।
ਆਪਣੇ ਵਾਰੀ ਤੁਹਾਨੂੰ ਹੁਣ ਬੜਾ ਗੁੱਸਾ ਲੱਗਾ ਵਾ, ਉਹਨਾਂ ਦੀ ਨਹੀਂ ਕੋਈ ਇੱਜ਼ਤ ਹੈਗੀ, ਜਦੋਂ ਮਰਜ਼ੀ ਆਣ ਕੇ ਉਹਨਾਂ ਦੀ ਤੁਸੀਂ ਬੇਇੱਜ਼ਤੀ ਕਰ ਦਿੰਦੇ ਹੋ।
ਤੂੰ ਬੜੀਆਂ ਸਪੋਰਟਾਂ ਕਰਨੀ ਉਹਨਾਂ ਦੀਆਂ, ਹੈ ਨਹੀਂ ਕਿਤੇ ਫੋਨ ਤੇ ਨਹੀਂ ਕਰਦੀ ਉਹਨਾਂ ਨੂੰ? ਤੂੰ ਹੀ ਤੇਰੀ ਸਲਾਹਾਂ ਦਿੰਦੀ ਵੀ ਇਹਨੂੰ ਮਾਰੋ ਕੁੱਟੋ ਤੇ ਫਿਰ ਘਰੋਂ ਬਾਹਰ ਕੱਢੋ। ਮੈਨੂੰ ਤਾਂ ਲੱਗਦਾ ਬੇੜਾ ਹੀ ਗਰਕ ਤੇਰਾ ਹੋਇਆ ਵਾ। ਮੈਨੂੰ ਲੱਗਦਾ ਵਾ ਵੀ ਤੇਰਾ ਇੱਥੇ ਰਹਿਣ ਦਾ ਲੱਛਣ ਹੈ ਨਹੀਂਗਾ ਹੁਣ ਕੋਈ ਵੀ।
ਕਿਉਂ ਮੰਮੀ ਉਹ ਕੀ ਕਹਿਣ ਡਈ ਏ? ਔਰ ਨਾਲੇ ਤੁਸੀਂ ਜੱਸ ਨੂੰ ਰੱਖਣਾ ਤੇ ਇੱਥੇ ਹੀ ਏ, ਸਗੋਂ ਚੰਗਾ ਆਣ ਕੇ ਪੱਕੀ ਬਹਿ ਜਾਏਗੀ।
ਤੁਹਾਨੂੰ ਮੌਕਾ ਮਿਲ ਗਿਆ ਨਾ ਦੋਵਾਂ ਜੀਆਂ ਨੂੰ ਗੱਲਾਂ ਕਰਨ ਦਾ। ਇਹ ਨਹੀਂ ਸੋਚਣ ਡਿਆ ਵੀ ਕੋ ਕਰੀਏ ਗਾੜੀ, ਕੋਈ ਵਕੀਲ ਕਰੀਏ ਆਪਾਂ ਵੀ, ਕੋਈ ਕੇਸ ਕਾਸ ਠੋਕੀਏ ਖੱਤਿਆਂ ਦੇ ਉੱਤੇ ਤੇ ਫਸਾਈਏ ਉਹਨਾਂ ਨੂੰ।
ਕੀ ਫਸਾਓਗੇ ਉਹਨਾਂ ਨੂੰ ਤੁਸੀਂ?
ਮੈਂ ਫਸਾਉਂਗੀ, ਮੈਂ ਕਹਿ ਦੇਣਾ ਵਾ ਸਿੱਧਾ ਵੀ ਮੇਰੀ ਧੀ ਨੂੰ ਕੁੱਟ ਕੇ ਕੱਢਿਆ, ਇੱਕ ਕੇਸ ਮੈਂ ਇਹ ਲਾਉਣਾ।
ਉਹ ਉਹ ਕੁੜੀ ਤੇ ਤੁਹਾਡੀ ਆਪ ਤਲਾਕ ਮੰਗਣ ਡਈ ਏ, ਕੀ ਉੱਥੇ ਦਓਗੇ?
ਮੇਰੀ ਧੀ ਕੋ ਤਲਾਕ ਮੰਗਦੀ, ਕੀ ਸਬੂਤ ਵਾ ਉਹਨਾਂ ਕੋ?
ਤੇ ਤੁਹਾਡੇ ਕੋਲ ਕੀ ਸਬੂਤ ਆ?
ਮੇਰੇ ਕੋ ਸਾਰੇ ਸਬੂਤ ਆ।
ਚਲੋ ਠੀਕ ਆ,
ਮੈਂ ਇੱਕ ਕੇਸ ਠੋਕਣਾ ਦਾਜ ਦਾ, ਇੱਕ ਠੋਕਣਾ ਮੇਰੀ ਧੀ ਨੂੰ ਘਰੋਂ ਕੁੱਟ ਕੇ ਬਾਹਰ ਕੱਢਿਆ। ਵੇਖੀ ਸਹੀ ਨੱਕ ਦੀਆਂ ਲਕੀਰਾਂ ਕਢਾਉਂਦੀ ਉਹਨਾਂ ਦੀਆਂ। ਐਡਾ ਸੌਖਾ ਨਹੀਂ ਆ ਮੇਰੀ ਧੀ ਨੂੰ ਤਲਾਕ ਦੇਣਾ।
ਉਹ ਕਢਾਉਂਦੇ ਦਿਓ ਤੁਸੀਂ।
ਭਰਾ ਵਾ, ਭਰਾ ਦੇ ਨਾਂ ਤੇ ਧੱਬਾ। ਲੈ ਜਾ ਡਿੰਨਰਾ ਤੈਨੂੰ, ਚੰਗਾ ਖੁਸ਼ੀਆਂ ਮਾਣੋ ਤੁਸੀਂ, ਤੁਹਾਨੂੰ ਕੀ ਲੋੜ ਆ ਭੈਣ ਵੱਲ ਵੇਖਣ ਦੀ? ਲੱਗ ਜਾ ਲੱਗ ਜਾ ਇਹਦੇ ਮਗਰ, ਪਛਤਾਏਗਾ ਵੇਲੇ ਨੂੰ।
ਚੰਗਾ।
ਕੋਈ ਹਾਲ ਨਹੀਂ ਇਹਨਾਂ ਦਾ।
ਆ ਵੇਖ ਲੈ ਜੇ ਇਹਨਾਂ ਦੇ ਕੰਮ, ਭੌਂ ਚੌਂ ਕੇ ਫਿਰ ਮੇਰੇ ਤੇ ਹੀ ਆ ਜਾਂਦੇ ਨੇ, ਭਾਵੇਂ ਮੈਂ ਕੁਝ ਕਹਾਂ ਤੇ ਭਾਵੇਂ ਨਾ ਕਹਾਂ।
ਉਹ ਛੱਡ ਪਰਾਂ ਤੂੰ ਤੂੰ ਤਿਆਰ ਹੋ, ਸ਼ਾਮਾਂ ਨੂੰ ਚੱਲੀਏ ਆਪਾਂ।
ਵੇਖਾਂ ਹਾਂ, ਤਲਾਕ ਲੈਣਾ ਐਡਾ ਸੌਖਾ ਪਿਆ ਵਾ ਹੈ? ਜਦੋਂ ਪੰਜੀ ਤੀਹ ਲੱਖ ਰੁਪਈਆ ਦੇਣਾ ਪਿਆ ਨਾ, ਤੇ ਨਾਲ ਹੀ ਲੱਕ ਟੁੱਟ ਜਾਣਾ ਮਾਂ ਪੁੱਤਾਂ ਦਾ। ਤੇ ਮੇਰਾ ਵੀ ਨਾਂ ਜੀਵਨ ਆ, ਨੱਕ ਦੀਆਂ ਲਕੀਰਾਂ ਕਢਾਉ ਪੂਰੀਆਂ ਇਹਨਾਂ ਦੀਆਂ। ਵੇਖੀ ਕੇਸ ਤੇ ਕੇਸ ਪਾਉਣੀ ਆ। ਇਹਨੂੰ ਅੱਗ ਲੱਗੀ ਡਿਨਰਾਂ ਦੀ।